ਜਿੱਥੇ ਸਰੀਰ ਦੇ ਵਿੱਚ ਬੜੇ ਰੋਗ ਨੇ, ਅਨੇਕ ਹਸਪੀਟਲ, ਅਨੇਕ ਦਵਾਈਆਂ, ਅਨੇਕ ਡਾਕਟਰ ਨੇ, ਪਰ ਫਿਰ ਵੀ ਉਹ ਰੋਗ ਦੁੱਖ ਜਿਹੜੇ ਨੇ ਸਾਧ ਸੰਗਤ ਜੀ ਦੂਰ ਨਹੀਂ ਹੋ ਰਹੇ। ਪਹਿਲੇ ਸਮੇਂ ਦੇ ਵਿੱਚ ਦੇਖਿਆ ਜਾਏ ਕੋਈ ਕਈ ਪਿੰਡਾਂ 'ਚ ਕਿਤੇ ਕੋਈ ਇੱਕ ਵੈਦ ਹੁੰਦਾ ਸੀ, ਕਈ ਪਿੰਡਾਂ 'ਚ ਇੱਕ ਵੈਦ ਹੋਣਾ। ਅੱਜ ਤੇ ਹਰ ਇੱਕ ਪਿੰਡ ਵਿੱਚ ਕਿੰਨੇ ਕਿੰਨੇ ਡਾਕਟਰ ਨੇ, ਕਿੰਨੇ ਕਿੰਨੇ ਦਵਾਈਆਂ ਨੇ, ਕਿੰਨਾ ਕੁਛ ਹੈ, ਤੇ ਬਿਮਾਰੀਆਂ ਕਿਉਂ ਇੰਨੀਆਂ ਵੱਧ ਗਈਆਂ? ਬਿਮਾਰੀ ਇੰਨੇ ਹਸਪੀਟਲ ਵਧੇ ਤਾਂ ਬਿਮਾਰੀਆਂ ਘਟਣੀਆਂ ਚਾਹੀਦੀਆਂ ਸੀ, ਪਰ ਹੋ ਇਸ ਤੋਂ ਉਲਟ ਉਲਟ ਰਿਹਾ ਹੈ। ਬਿਮਾਰੀਆਂ ਵਧ ਰਹੀਆਂ ਨੇ, ਹਸਪੀਟਲ ਵਧ ਰਹੇ ਨੇ, ਕਮੀ ਕਿਸੇ ਚੀਜ਼ 'ਚ ਨਹੀਂ ਆ ਰਹੀ। ਸਤਿਗੁਰੂ ਮਹਾਰਾਜ ਜੀ ਨੇ ਗੁਰਬਾਣੀ 'ਚ ਸਾਨੂੰ ਸੰਗਤ ਜੀ ਸਮਝਾਇਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਭਾਈ ਜੇ ਤੇਰਾ ਮਨ ਔਰ ਤਨ ਅਰੋਗ ਕਰਨਾ ਚਾਹੁੰਦਾ ਨਾ, ਤਾਂ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਤੇ ਇਸ਼ਨਾਨ ਕਰਨਾ ਸ਼ੁਰੂ ਕਰ ਦੇ। ਅੰਮ੍ਰਿਤ ਵੇਲੇ ਦਾ ਬੜਾ ਵੱਡਾ ਮਹੱਤਵ ਹੈ। ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਨੇਮ ਨਾਲ। ਇਹ ਨਹੀਂ ਵੀ ਦੋ ਦਿਨ ਪੰਜ ਦਿਨ ਮਹੀਨਾ ਕਰ ਲਿਆ ਤੇ ਬਸ ਛੁੱਟੀ। ਨੇਮ ਇਹ ਤਾਂ ਸਾਡੀ ਸਾਰੀ ਜ਼ਿੰਦਗੀ ਦਾ ਨੇਮ ਹੋਣਾ ਚਾਹੀਦਾ, ਸਾਰੀ ਜ਼ਿੰਦਗੀ ਦਾ। ਸਤਿਗੁਰੂ ਮਹਾਰਾਜ ਜੀ ਨੇ ਬਹੁਤ ਬਖਸ਼ਿਸ਼ਾਂ ਰਹਿਮਤਾਂ ਪਾਈਆਂ ਨੇ। ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਬਾਰੇ ਅੱਜ ਆਪਾਂ ਗੱਲ ਕਰਨੀ ਹੈ, ਵਿਚਾਰ ਕਰਨੀ ਹੈ ਕਿ ਮਹਾਰਾਜ ਜੀ ਦੀ ਬਾਣੀ ਦਾ ਕਿਤਨਾ ਮਹਾਤਮ ਹੈ। ਜਿਸ ਵਕਤ ਛੇਵੇਂ ਪਾਤਸ਼ਾਹ ਗੁਰਗੱਦੀ ਤੇ ਨੇ, ਪੰਚਮ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਚੁੱਕੀ ਹੈ। ਚੰਦੂ ਨੇ, ਆਪ ਜੀ ਨੂੰ ਪਤਾ, ਬੜੀਆਂ ਚਾਲਾਂ ਚੱਲੀਆਂ ਮਹਾਰਾਜ ਜੀ ਦੀ ਸ਼ਹਾਦਤ ਦੇ ਵਿੱਚ ਯੋਗਦਾਨ ਪਾਉਣ ਵਾਸਤੇ। vajeer khan ਇੱਕ ਦੂਤ ਦੇ ਰੂਪ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਆਉਂਦਾ, ਜਹਾਂਗੀਰ ਭੇਜਦਾ। ਜਹਾਂਗੀਰ ਜਾ ਕੇ ਕਹਿੰਦਾ ਹੈ, ਛੇਵੇਂ ਪਾਤਸ਼ਾਹ ਜੀ ਨੂੰ ਕਹੋ ਕਿ ਮੇਰੇ ਕੋਲ ਆਉਣ, ਬੈਠਣ, ਵਿਚਾਰ ਕਰਨ, ਜੋ ਵੀ ਆਪਣੇ ਗਿਲੇ ਸ਼ਿਕਵੇ ਨੇ ਉਹ ਆਪਾਂ ਮਿਲ ਬੈਠ ਕੇ ਦੂਰ ਕਰ ਲਈਏ। ਇਸ ਤਰ੍ਹਾਂ ਜਹਾਂਗੀਰ ਨੇ vajeer khan ਨੂੰ ਭੇਜਿਆ। ਇੱਕ ਕਿੰਚ ਬੇਗ ਸੀ, ਦੋ ਜਣੇ ਆਏ ਸਨ, ਕਿੰਚ ਬੇਗ ਤੇ vajeer khan. Vajeer khan ਨੇ ਜਦੋਂ ਆ ਕੇ ਬਾਦਸ਼ਾਹ ਨਾਲ, ਮਹਾਰਾਜ ਜੀ ਨਾਲ, ਸੱਚੇ ਪਾਤਸ਼ਾਹ ਜੀ ਨਾਲ ਗੱਲ ਕੀਤੀ, ਤਾਂ ਸਤਿਗੁਰੂ ਮਹਾਰਾਜ ਜੀ ਨੂੰ ਗੱਲਾਂ ਗੱਲਾਂ ਵਿੱਚ ਉਸਨੇ ਆਪਣੇ ਜੀਵਨ ਦੀ ਇੱਕ ਘਟਨਾ ਦੱਸੀ ਜੋ ਮੈਂ ਆਪ ਜੀ ਨਾਲ ਸਾਂਝੀ ਕਰਦਾ। ਇਹ ਸੱਚ ਹੈ, ਇਹ ਇਤਿਹਾਸ ਹੈ ਸਾਡਾ। ਕਵੀ ਸੰਤੋਖ ਸਿੰਘ ਜੀ ਨੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਹੈ। vajeer khan ਕਹਿੰਦਾ ਹੈ, ਸੱਚੇ ਪਾਤਸ਼ਾਹ ਜੀ, ਤੁਹਾਡੇ ਪਿਤਾ ਜੀ ਬਹੁਤ ਧੰਨ ਸਨ। ਤੁਹਾਡੇ ਪਿਤਾ ਕੌਣ? ਭਾਵ ਗੁਰੂ ਅਰਜਨ ਸਾਹਿਬ ਮਹਾਰਾਜ ਬਹੁਤ ਮਹਾਨ ਸਨ। ਉਹਨਾਂ ਦੀ ਗੁਰਬਾਣੀ, ਉਹਨਾਂ ਦਾ ਜੀਵਨ ਬੜਾ ਪਰਉਪਕਾਰ ਵਾਲਾ ਸੀ। ਸਤਿਗੁਰੂ ਮਹਾਰਾਜ, ਬੇਸ਼ੱਕ ਮੈਂ ਇੱਕ ਮੁਗਲ ਹਾਂ, ਬੇਸ਼ੱਕ ਮੈਂ ਮੁਸਲਮਾਨਾਂ ਦੇ ਕੋਲ ਰਹਿਣਾ, ਉਹਨਾਂ ਦੇ ਨਾਲ ਨੌਕਰੀ ਕਰਨਾ, ਉਹਨਾਂ ਦੇ ਹੁਕਮ ਮੰਨਦਾ, ਹੁਣ ਵੀ ਉਹਨਾਂ ਦੇ ਹੁਕਮ ਦਾ ਬੱਝਾ ਤੁਹਾਡੇ ਕੋਲ ਆਇਆ ਬੇਨਤੀ ਲੈ ਕੇ, ਪਰ ਸਤਿਗੁਰੂ ਮਹਾਰਾਜ ਮੇਰਾ ਮਨ ਸਿੱਖ ਸਿੱਖੀ ਦੇ ਵਿੱਚ ਆ ਚੁੱਕਾ ਹੈ, ਮੇਰਾ ਅੰਤঃਕਰਨ ਸਿੱਖ ਬਣ ਚੁੱਕਾ ਹੈ, ਮੈਂ ਅੰਦਰੋਂ ਸਿੱਖ ਬਣ ਚੁੱਕਾ ਤੁਹਾਡੇ ਪਿਤਾ ਜੀ ਦੇ ਸਮੇਂ ਦੇ। ਜਦੋਂ ਉਸਨੇ ਘਟਨਾ ਦੱਸੀ, ਕਹਿੰਦਾ ਮਹਾਰਾਜ ਜੀ ਮੇਰੇ ਪੇਟ 'ਚ ਬੜਾ ਭਿਆਨਕ ਦਰਦ ਹੋਇਆ ਕਰਦਾ ਸੀ, ਬਹੁਤ ਭਿਆਨਕ ਦਰਦ। ਉਸ ਸਮੇਂ 'ਚ ਜਲੋਦਰ ਦਾ ਰੋਗ ਕਿਹਾ ਜਾਂਦਾ ਸੀ, ਪੇਟ ਦੇ ਵਿੱਚ ਹੋ ਜਾਂਦਾ ਸੀ। ਤੇ ਉਹ ਇੰਨਾ ਭਿਆਨਕ ਰੋਗ ਸੀ, ਬੰਦੇ ਨੂੰ ਦਰਦ ਹੀ ਨਹੀਂ ਸੀ ਹਟਦੀ, ਨਾ ਬੰਦਾ ਮਰਦਾ ਸੀ ਤੇ ਨਾ ਬੰਦਾ ਜਿਉਂਦਿਆਂ 'ਚ ਸੀ। ਇੰਨੀ ਭਿਆਨਕ ਦਰਦ, ਇੰਨੀ ਭਿਆਨਕ ਦਰਦ ਕਿ ਕਹਿੰਦਾ ਮੈਂ ਤੜਫਦਾ ਰਹਿੰਦਾ ਸਾਂ, ਨਾ ਰਾਤ ਨੂੰ ਨੀਂਦ ਆਉਂਦੀ ਸੀ ਨਾ ਦਿਨੇ ਚੈਨ। ਤੜਫ ਤੜਫ ਕੇ ਹੀ ਮੈਂ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸਾਂ। ਇੱਕ ਦਿਨ ਕਹਿੰਦਾ ਮੇਰੇ ਨਾਲ ਬੜਾ ਚਮਤਕਾਰ ਹੋਇਆ। ਹੁਣ ਸੁਣਿਓ ਸੰਗਤ ਜੀ, ਇੱਕ ਦਿਨ ਮੇਰੇ ਨਾਲ ਕਹਿੰਦਾ ਬੜਾ ਚਮਤਕਾਰ ਹੋਇਆ। ਚਮਤਕਾਰ ਕੀ ਹੋਇਆ ਕਿ ਮੈਂ ਆਪਣੇ ਕਮਰੇ ਚੋਂ, ਘਰ ਚੋਂ ਬਾਹਰ ਨਿਕਲਿਆ, ਗਲੀ ਦੇ ਵਿੱਚ, ਰਸਤੇ ਦੇ ਵਿੱਚ ਮੈਂ ਕਿਹਾ ਥੋੜਾ ਟਹਿਲਣਾ ਤੁਰਨਾ, ਬਹੁਤ ਭਿਆਨਕ ਦਰਦ ਮੈਨੂੰ ਛਿੜੀ ਹੋਈ ਸੀ। ਜਦੋਂ ਮੈਂ ਗਲੀ ਦੇ ਵਿੱਚੋਂ ਹੌਲੀ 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 ਲੰਘ ਰਿਹਾ ਸੀ ਨਾ, ਤਾਂ ਮੇਰੇ ਬਗਲ ਤੋਂ ਬੜੀ ਤੇਜ਼ੀ ਦੇ ਨਾਲ ਇੱਕ ਗੁਰੂ ਦਾ ਸਿੱਖ ਲੰਘਿਆ। ਉਹ ਆਪਣੇ ਮੂੰਹ ਦੇ ਵਿੱਚ ਕੋਈ ਗੁਰਬਾਣੀ ਦਾ ਪਾਠ ਕਰ ਰਿਹਾ ਸੀ, ਕੋਈ ਗੁਰਬਾਣੀ ਦਾ ਪਾਠ ਪੜ੍ਹ ਰਿਹਾ ਸੀ। ਬਾਅਦ ਵਿੱਚ ਕਹਿੰਦਾ ਮੈਨੂੰ ਪਤਾ ਲੱਗਾ ਕਿ ਉਹ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਰਿਹਾ ਸੀ, ਪਰ ਉਸ ਵੇਲੇ ਮੈਨੂੰ ਨਹੀਂ ਸੀ ਪਤਾ ਵੀ ਇਹ ਕੀ ਪੜ੍ਹ ਰਿਹਾ। ਕਹਿੰਦਾ ਉਹ ਜਦੋਂ ਮੇਰੇ ਕੋਲੋਂ ਦੀ ਲੰਘਿਆ ਨਾ, ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਕਰਦਾ, ਤੇ ਮੇਰਾ ਜਿਹੜੀ ਦਰਦ ਹੋ ਰਹੀ ਸੀ ਨਾ, ਮੇਰੀ ਉਹ ਦਰਦ ਖਤਮ ਹੋ ਗਈ। ਇੱਕਦਮ ਮੈਨੂੰ ਇੰਜ ਲੱਗਿਆ ਵੀ ਜਿਵੇਂ ਮੈਨੂੰ ਤੇ ਕੋਈ ਤਕਲੀਫ ਹੀ ਨਹੀਂ ਹੈ। ਪਰ ਕਹਿੰਦਾ ਖਿਆਲ ਕਰਿਓ ਸੰਗਤ ਜੀ, ਜਦੋਂ ਕਹਿੰਦੇ ਗੁਰੂ ਸਿੱਖ ਮੇਰੇ ਤੋਂ ਥੋੜੀ ਵਿੱਥ ਤੇ ਹੋ ਗਿਆ ਨਾ, ਉਹਦੀ ਆਵਾਜ਼ ਮੇਰੇ ਕੰਨਾਂ 'ਚ ਪੈਣੀ ਬੰਦ ਹੋ ਗਈ, ਪੀੜ ਮੇਰੇ ਫਿਰ ਸ਼ੁਰੂ ਹੋ ਗਈ। ਉਹ ਸਿੱਖ ਤੇਜ਼ੀ ਨਾਲ, ਸਵੇਰ ਦਾ ਸਮਾਂ ਸੀ, ਇਸ਼ਨਾਨ ਕਰਨ ਜਾ ਰਿਹਾ ਸੀ, ਤੇਜ਼ੀ ਨਾਲ ਅੱਗੇ ਚਲਾ ਗਿਆ। ਮੈਂ ਉਸ ਨੂੰ ਨਹੀਂ ਰਲ ਪਾਇਆ, ਮੈਂ ਉੱਥੇ ਹੀ ਬੈਠ ਗਿਆ। ਮੈਨੂੰ ਦਰਦ ਫਿਰ ਭਿਆਨਕ ਛਿੜ ਗਈ, ਮੈਂ ਸਾਈਡ ਤੇ ਬੈਠ ਗਿਆ ਤੇ ਮਨ ਵਿੱਚ ਸੋਚਣ ਲੱਗ ਗਿਆ ਵੀ ਇਹ ਕੀ ਚਮਤਕਾਰ ਹੋਇਆ ਹੈ ਵੀ ਗੁਰੂ ਦਾ ਸਿੱਖ ਕੋਲੋਂ ਲੰਘਿਆ, ਕੁਝ ਪੜ੍ਹ ਰਿਹਾ ਸੀ, ਮੇਰਾ ਦਰਦ ਇੱਕਦਮ ਠੀਕ ਹੋ ਗਿਆ ਤੇ ਹੁਣ ਫਿਰ ਦਰਦ ਹੋਣ ਲੱਗ ਗਈ ਹੈ। ਕਹਿੰਦਾ ਮੇਰੇ ਮਨ 'ਚ ਸ਼ੰਕਾ ਪਈ ਵੀ ਕਿਤੇ ਇਹ ਜੋ ਪਾਠ ਕਰ ਰਿਹਾ ਸੀ ਜਾਂ ਕੋਈ ਮੰਤਰ ਉਚਾਰਨ ਕਰ ਰਿਹਾ ਸੀ ਉਸ ਕਰਕੇ ਤਾਂ ਨਹੀਂ ਮੇਰਾ ਦਰਦ ਠੀਕ ਹੋਇਆ। ਕਹਿੰਦੇ ਮੇਰੇ ਮਨ 'ਚ ਸ਼ੰਕੇ ਨੂੰ ਦੂਰ ਕਰਨ ਵਾਸਤੇ ਮੈਂ ਉਸੇ ਥਾਂ ਤੇ ਬੈਠ ਗਿਆ। ਉੱਥੇ ਹੀ ਬੈਠ ਕਰਕੇ ਮੈਂ ਸੋਚਣ ਲੱਗਿਆ, ਵਿਚਾਰਨ ਲੱਗਿਆ ਵੀ ਆਉਂਦਿਆਂ ਵੀ ਜਦੋਂ ਇਹ ਲੰਘੇਗਾ ਗੁਰੂ ਦਾ ਸਿੱਖ ਤੇ ਮੈਂ ਇਹਦੇ ਨਜ਼ਦੀਕ ਹੋ ਜਾਵਾਂਗਾ, ਜੇ ਫਰਕ ਪਿਆ ਤਾਂ ਫਿਰ ਵਾਕਿਆ ਹੀ ਮੈਂ ਸਮਝ ਜਾਵਾਂਗਾ ਵੀ ਕੋਈ ਕਰਾਮਾਤ ਹੈ ਗੁਰਬਾਣੀ ਦੇ ਵਿੱਚ, ਕੋਈ ਜਾਦੂ ਹੈ, ਕੋਈ ਚਮਤਕਾਰ ਹੈ ਜੋ ਸਾਡੇ ਦੁੱਖਾਂ ਰੋਗਾਂ ਨੂੰ ਦੂਰ ਕਰ ਦਿੰਦਾ ਹੈ, ਸਰੀਰ ਦੇ, ਮਨ ਦੇ ਸਾਰੇ। ਕਹਿੰਦਾ ਉਸੇ ਤਰ੍ਹਾਂ ਹੋਇਆ, ਮੈਂ ਬੈਠਾ ਜਦੋਂ ਗੁਰੂ ਦੇ ਸਿੱਖ ਨੂੰ ਆਉਂਦੇ ਦੇਖਿਆ, ਮੈਂ ਉੱਠ ਕੇ ਖੜਾ ਹੋ ਗਿਆ। ਗੁਰੂ ਦਾ ਸਿੱਖ ਬਾਣੀ ਪੜ੍ਹਦਾ ਪੜ੍ਹਦਾ ਤੇਜ਼ੀ ਨਾਲ ਅੱਗੇ ਜਾ ਰਿਹਾ, ਮੈਂ ਬਿਲਕੁਲ ਗੁਰੂ ਦੇ ਸਿੱਖ ਦੇ ਨਜ਼ਦੀਕ ਹੋ ਗਿਆ, ਪਿੱਛੇ ਪਿੱਛੇ ਚੱਲਿਆ। ਮੇਰਾ ਜਿਹੜਾ ਰੋਗ ਸੀ, ਮੇਰੀ ਜਿਹੜੀ ਤਕਲੀਫ ਸੀ, ਦੂਰ ਹੋਈ।
ਪਰ ਕਹਿੰਦਾ ਦੁੱਖ ਇੱਥੇ ਮੇਰਾ ਬਣ ਰਿਹਾ ਸੀ ਵੀ ਜਦੋਂ ਹੀ ਗੁਰੂ ਦਾ ਸਿੱਖ ਦੂਰ ਜਾ ਰਿਹਾ ਸੀ ਮੇਰੇ ਤੋਂ, ਉਹ ਰੋਗ ਪੀੜ ਮੇਰੇ ਤੋਂ ਫਿਰ ਸ਼ੁਰੂ ਹੋਈ ਜਾ ਰਹੀ ਸੀ, ਉਹ ਪੀੜ ਮੇਰੇ ਫਿਰ ਸ਼ੁਰੂ ਹੋ ਗਈ। ਕਹਿੰਦਾ ਇੱਕ ਦਿਨ ਮੈਂ ਬੇਨਤੀ ਕੀਤੀ ਗੁਰੂ ਦੇ ਸਿੱਖ ਨੂੰ, ਹੱਥ ਜੋੜੇ, ਉਹਦਾ ਐਡਰੈਸ ਪਤਾ ਕੀਤਾ ਤੇ ਮੈਂ ਕਿਹਾ ਵੀ ਕਿਰਪਾ ਕਰੋ, ਸਾਰੀ ਗੱਲ ਉਹਨੂੰ ਦੱਸੀ ਜੋ ਜੋ ਉਹਦੇ ਨਾਲ ਹੋਇਆ। ਫਿਰ ਆਂਦਾ ਮੈਂ ਬੇਨਤੀ ਕੀਤੀ ਕਿ ਮੇਰੇ ਘਰ ਆ ਕੇ ਇੱਕ ਸੁਖਮਨੀ ਸਾਹਿਬ ਦਾ ਪਾਠ ਕਰ ਦਿਓ। ਜਦ ਮੈਂ ਪੁੱਛਿਆ ਵੀ ਕੀ ਪਾਠ ਕਰ ਰਹੇ ਹੋ, ਕੀ ਹੈ, ਵੀ ਮੈਨੂੰ ਬੜੀ ਤਕਲੀਫ ਹੈ, ਤੁਸੀਂ ਤੁਹਾਡਾ ਥੋੜਾ ਜਿਹਾ ਬਾਣੀ ਦਾ ਪਾਠ ਸੁਣਿਆ, ਮੇਰਾ ਰੋਗ ਦੂਰ ਹੋ ਗਿਆ, ਕਿਰਪਾ ਕਰੋ ਮੇਰੇ ਘਰ ਬਾਣੀ ਦਾ ਪਾਠ ਕਰ ਦਿਓ। ਕਹਿੰਦੇ ਗੁਰੂ ਦੇ ਸਿੱਖ ਨੇ ਤੁਰੰਤ ਮੇਰੀ ਗੱਲ ਬਚਨ ਮੰਨ ਲਏ, ਕਹਿੰਦੇ ਕੋਈ ਗੱਲ ਨਹੀਂ ਜੀ, ਪਾਠ ਸੁਣਾਉਣਾ ਹੈ, ਬੜੀ ਚੰਗੀ ਗੱਲ ਹੈ, ਅਸੀਂ ਸੁਣਾ ਦਿਆਂਗੇ, ਕੋਈ ਗੱਲ ਨਹੀਂ। ਕਹਿੰਦੇ ਉਹ ਗੁਰੂ ਦਾ ਸਿੱਖ ਮੇਰੇ ਘਰ ਆ ਗਿਆ, ਉਹ ਪਾਠ ਸੁਣਾਇਆ ਉਹਨਾਂ ਨੇ, ਇੱਕ ਪਾਠ ਕੀਤਾ, ਪਾਠ ਕਰਕੇ ਉਹ ਚਲੇ ਗਏ। ਜਿਤਨਾ ਚਿਰ ਸਾਧ ਸੰਗਤ ਜੀ ਉਹ ਕਹਿੰਦੇ ਪਾਠ ਹੁੰਦਾ ਰਿਹਾ ਨਾ, ਉਤਨਾ ਚਿਰ ਮੇਰਾ ਜਿਹੜਾ ਦੁੱਖ ਸੀ ਨਾ ਬਿਲਕੁਲ ਖਤਮ ਹੋ ਗਿਆ। ਪਰ ਕਹਿੰਦੇ ਮੇਰੇ ਦੁੱਖ, ਮੇਰੇ ਵਾਸਤੇ ਦੁੱਖ ਦੀ ਗੱਲ ਇਹ ਸੀ ਵੀ ਜਿੰਨਾ ਚਿਰ ਪਾਠ ਹੁੰਦਾ ਸੀ ਨਾ, ਓਨਾ ਚਿਰ ਹੀ ਮੇਰਾ ਰੋਗ ਜਿਹੜਾ ਸੀ ਨਾ ਠੀਕ ਹੁੰਦਾ ਸੀ, ਪੀੜ ਠੀਕ ਹੁੰਦੀ ਸੀ, ਬਾਅਦ ਚ ਫਿਰ ਹੋ ਜਾਂਦੀ ਸੀ। ਮੈਨੂੰ ਬੜੀ ਸੰਗਤ ਦੇ ਫੋਨ ਆਉਂਦੇ ਸੰਗਤ ਜੀ, ਉਹ ਪੁੱਛਦੇ ਨੇ, ਉਹ ਕਹਿੰਦੇ ਨੇ, ਕਹਿੰਦੇ ਪਾਠ ਕਰਨੇ ਆ ਠੀਕ ਰਹਿੰਦੇ ਆ, ਸਿਮਰਨ ਕਰਨੇ ਆ ਠੀਕ ਰਹਿੰਦੇ ਆ, ਜੇ ਇੱਕ ਦਿਨ ਨਾਗਾ ਪੈ ਜੇ ਫਿਰ ਉਹੀ ਹਾਲਤ ਹੋ ਜਾਂਦੀ ਹੈ। ਕਈ ਵਾਰੀ ਜਿੰਨਾ ਚਿਰ ਪਾਠ ਕਰਦੇ ਰਹੀਏ ਓਨਾ ਚਿਰ ਠੀਕ ਰਹਿੰਦੇ ਆ, ਬਾਅਦ ਦੇ ਸਮੇਂ ਇਹੀ ਹੋ ਜਾਂਦੇ। ਇਹੀ ਗੱਲ ਹੈ ਸਾਧ ਸੰਗਤ ਜੀ, ਸਾਡਾ ਜਿਹੜਾ ਲੇਖਾ ਜੋਖਾ ਹੈ ਨਾ ਪਹਿਲੇ ਸਮੇਂ ਦਾ, ਉਹ ਬੜਾ ਭਾਰੀ ਹੈ, ਉਹ ਲੇਖਾ ਬੜਾ ਭਾਰੀ ਹੈ। ਮੈਂ ਇੱਕ ਛੋਟੀ ਜਿਹੀ ਘਟਨਾ ਆਪ ਜੀ ਨੂੰ ਦੱਸਦਾ ਹਾਂ। ਮੈਂ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਸਤਿਗੁਰੂ ਮਹਾਰਾਜ ਜੀ ਨੇ ਲੇਖਾ ਜੋਖਾ ਸਾਡਾ ਗੁਰਬਾਣੀ ਨਾਲ ਮਿਟਾਉਣਾ ਹੈ। ਇੱਕ ਸਿੱਖ ਉਹਦੇ ਭਾਗਾਂ 'ਚ ਨਹੀਂ ਘਰ ਦੀ ਸੁੱਖ, ਘਰ ਦਾ ਸੁੱਖ ਨਹੀਂ ਹੈ। ਉਹ ਕਹਿੰਦੇ ਤੈਨੂੰ ਘਰ ਘਰ ਨਹੀਂ ਮਿਲ ਸਕਦਾ, ਤੂੰ ਘਰ ਨਹੀਂ ਬਣਾ ਸਕਦਾ। ਉਹ ਕਿਸੇ ਮਹਾਂਪੁਰਖਾਂ ਕੋਲ ਗਿਆ, ਜਾ ਕੇ ਕਹਿੰਦਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਦੁਨੀਆ ਕਹਿੰਦੀ ਹੈ ਵੀ ਤੂੰ ਘਰ ਨਹੀਂ ਬਣਾ ਸਕਦਾ। ਕਹਿੰਦੇ ਤੂੰ ਬਣਾਉਣਾ ਚਾਹੁੰਦਾ ਘਰ? ਕਹਿੰਦੇ ਹਾਂ ਬਣਾਉਣਾ ਚਾਹੁੰਦਾ। ਕਹਿੰਦੇ ਕਿੱਥੇ ਬਣਾਉਣਾ ਚਾਹੁੰਦੇ? ਕਹਿੰਦੇ ਜੀ ਫਲਾਣੀ ਫਲਾਣੀ ਥਾਂ ਮੇਰੀ ਜਗ੍ਹਾ ਹੈਗੀ ਹੈ। ਕਹਿੰਦੇ ਉੱਥੇ ਕੋਈ ਰੁੱਖ ਹੈਗਾ ਨੇੜੇ? ਕਹਿੰਦੇ ਹਾਂਜੀ ਰੁੱਖ ਹੈਗਾ। ਕਹਿੰਦੇ ਉਹ ਰੁੱਖ ਦੇ ਨੇੜੇ, ਰੁੱਖ ਦੇ ਉੱਪਰ ਤਿੰਨ ਚਾਰ ਘੜੇ ਟੇਢੇ ਕਰਕੇ ਬੰਨ੍ਹ ਦੇ ਚੰਗੀ ਤਰ੍ਹਾਂ ਡਿੱਗਣ ਨਾ, ਤੇ ਤੂੰ ਆਪਣਾ ਘਰ ਦਾ ਬਣਾਉਣ ਦਾ ਕੰਮ ਸ਼ੁਰੂ ਕਰ ਦੇ। ਕਹਿੰਦੇ ਉਹਨੇ ਇਸੇ ਤਰ੍ਹਾਂ ਕੀਤਾ, ਤਿੰਨ ਚਾਰ ਘੜੇ ਟੇਢੇ ਜੇ ਕਰਕੇ ਬੰਨ੍ਹ ਦਿੱਤੇ, ਘਰ ਸ਼ੁਰੂ ਕਰਤਾ। ਦਿਨਾਂ ਦੇ ਵਿੱਚ ਉਹਨੇ ਘਰ ਵਧੀਆ ਬਣਾ ਲਿਆ। ਦੁਨੀਆ ਹੈਰਾਨ, ਪੁੱਛਣ ਆਏ ਵੀ ਇਹ ਕੀ ਕਰਾਮਾਤ ਵਰਤੀ ਹੈ? ਤੇ ਉਹ ਸਾਧੂ ਸੰਤ ਮਹਾਂਪੁਰਖਾਂ ਨੇ ਦੱਸਿਆ ਵੀ ਜਿਹੜੇ ਤੂੰ ਘੜੇ ਟੰਗੇ ਨਾ, ਉਹਨਾਂ 'ਚ ਆਲਣੇ ਆਲਣੇ ਬਣਾਏ ਹੋਏ ਛੋਟੇ ਛੋਟੇ ਪੰਛੀ ਰਹਿ ਰਹੇ ਨੇ, ਉਹਨਾਂ ਨੇ ਬੱਚੇ ਆਂਡੇ ਦਿੱਤੇ, ਬੱਚੇ ਨਿਕਲੇ ਉਹਨਾਂ ਚੋਂ। ਉਹਨਾਂ ਬੇਜ਼ੁਬਾਨ ਪੰਛੀਆਂ ਦੀਆਂ ਅਸੀਸਾਂ ਤੈਨੂੰ ਲੱਗੀਆਂ ਵੀ ਜਿਨ੍ਹਾਂ ਨੇ ਸਾਨੂੰ ਘਰ ਦਿੱਤਾ, ਜਿੰਨੇ ਉਹਨੂੰ ਵੀ ਘਰ ਮਿਲੇ। ਉਹ ਬੇਜ਼ੁਬਾਨਾਂ ਜਾਂ ਪੰਛੀਆਂ ਦੀਆਂ ਅਸੀਸਾਂ ਤੈਨੂੰ ਲੱਗੀਆਂ, ਜਿਹੜਾ ਚੀਜ਼ ਤੇਰੇ ਭਾਗਾਂ 'ਚ ਨਹੀਂ ਸੀ ਨਾ, ਉਹ ਵੀ ਭਾਗਾਂ 'ਚ ਲਿਖੀ ਗਈ। ਇਹ ਦੁਆਵਾਂ ਏਡੀਆਂ ਵੱਡੀਆਂ ਸਾਧ ਸੰਗਤ ਜੀ ਕਰਾਮਾਤ ਕਰ ਜਾਂਦੀਆਂ ਨੇ। ਕਦੇ ਇਸ ਕਰਕੇ ਸੰਤ ਮਹਾਂਪੁਰਖ ਕਹਿੰਦੇ ਨੇ ਕਿਸੇ ਦੀ ਬਦਦੁਆ ਨਾ ਲਓ, ਕਿਸੇ ਨੂੰ ਮਾੜਾ ਬੋਲ ਨਾ ਬੋਲੋ, ਕਿਸੇ ਨੂੰ ਮਾੜਾ ਨਾ ਆਖੋ, ਮਾੜੇ ਨੂੰ ਵੀ ਮਾੜਾ ਨਾ ਆਖੋ। ਸਾਡੀ ਗੁਰਸਿੱਖੀ ਤਾਂ ਇਹ ਕਹਿੰਦੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਅੱਗੇ ਮਹਾਰਾਜ ਕੀ ਕਹਿੰਦੇ ਨੇ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਪਿਆਰਿਆ ਫਿਰ ਤੇਰੀ ਦੇਹੀ ਨੂੰ ਰੋਗ ਨਹੀਂ ਲੱਗੇਗਾ, ਫਿਰ ਤੇਰੇ ਸਰੀਰ ਨੂੰ ਰੋਗ ਹੀ ਨਹੀਂ ਲੱਗੇਗਾ ਕੋਈ। ਅੱਜ ਸਾਡਾ ਸਵਾਲ ਹੀ ਹੈ ਵੀ ਮੈਨੂੰ ਆਹ ਰੋਗ ਠੀਕ ਹੋ ਜੇ, ਫਿਰ ਮਹਾਰਾਜ ਕਹਿੰਦੇ ਤੈਨੂੰ ਰੋਗ ਹੀ ਨਹੀਂ ਲੱਗੇਗਾ ਕੋਈ, ਪੱਲੇ ਸਭ ਕੁਛ ਪਾਏ, ਸਾਰਾ ਕੁਝ ਆ ਜਾਏਗਾ ਤੇਰੇ ਕੋਲ। ਤਾਂ ਸਾਧ ਸੰਗਤ ਜੀ ਉਹ ਕਹਿੰਦਾ ਵੀ ਮੇਰਾ ਦੁੱਖ ਜਿੰਨਾ ਚਿਰ ਪਾਠ ਸੁਣਾ ਓਨਾ ਚਿਰ ਠੀਕ, ਬਾਕੀ ਬਾਅਦ ਦਾ ਜਿਉਂ ਦਾ ਤਿਉਂ ਮੇਰਾ ਦੁੱਖ ਖੜਿਆ ਰਵੇ। ਕਹਿੰਦੇ ਫਿਰ ਮੈਂ ਹੋਰ ਸਿੱਖਾਂ ਨੂੰ ਆਪਣੇ ਨਾਲ ਬੇਨਤੀ ਕੀਤੀ, ਜੋੜਿਆ ਵੀ ਕਿਰਪਾ ਕਰੋ ਮੇਰੇ ਤੇ ਆਹ ਤਕਲੀਫ ਹੈ, ਜਿੰਨਾ ਚਿਰ ਪਾਠ ਸੁਣਦਾ ਤਾਂ ਠੀਕ ਰਹਿਣਾ, ਬਾਅਦ ਚ ਨਹੀਂ ਰਹਿੰਦਾ। ਕਹਿੰਦੇ ਫਿਰ ਪੰਜ ਸੱਤ ਸਿੱਖ ਮੇਰੀ ਗੱਲ ਮੰਨ ਗਏ। ਮੈਂ ਉਹਨਾਂ ਨੂੰ ਕਿਹਾ ਮੈਂ ਸੇਵਾ ਕਰਾਂਗਾ ਜੋ ਤੁਸੀਂ ਕਹੋਗੇ, ਮਾਇਆ ਦੀ ਕਹੋਗੇ ਮਾਇਆ ਦੀ ਸੇਵਾ ਕਰਾਂਗਾ, ਧਨ ਨਾਲ ਸੇਵਾ ਕਰੋਗੇ ਤੇ ਧਨ ਨਾਲ ਕਰਾਂਗਾ। ਤੇ ਗੁਰੂ ਮਹਾਰਾਜ ਨੂੰ ਦੱਸ ਰਿਹਾ ਛੇਵੇਂ ਪਾਤਸ਼ਾਹ ਜੀ ਨੂੰ vajeer khan ਸਾਰਾ ਕੁਝ। ਤੇ ਕਹਿੰਦਾ ਵੀ ਉਹ ਗੁਰਸਿੱਖ ਮੰਨ ਗਏ, ਉਹਨਾਂ ਨੇ ਵਾਰੀ-ਵਾਰੀ ਮੈਨੂੰ ਪਾਠ ਸੁਣਾਉਣਾ ਸ਼ੁਰੂ ਕਰਤਾ। ਸਾਰਾ ਸਾਰਾ ਦਿਨ ਪਾਠ ਗੁਰਬਾਣੀ ਦਾ ਸ੍ਰੀ ਸੁਖਮਨੀ ਸਾਹਿਬ ਦਾ ਇੱਕ ਹੁੰਦਾ ਭੋਗ ਪੈਂਦਾ, ਇੱਕ ਹੁੰਦਾ ਭੋਗ ਪੈਂਦਾ, ਇੱਕ ਸ਼ੁਰੂ ਭੋਗ ਸ਼ੁਰੂ ਭੋਗ। ਕਹਿੰਦਾ ਮੈਂ ਕੋਲ ਬੈਠ ਕੇ ਸੁਣਦਾ ਰਹਿਣਾ, ਇਹ ਨਹੀਂ ਉੱਠ ਕੇ ਬਾਹਰ ਚਲਿਆ ਜਾਣਾ। ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਇੱਕ ਦਿਨ ਮੈਂ ਪਾਠ ਸੁਣਿਆ, ਕਹਿੰਦੇ ਮੈਨੂੰ ਸਾਰਾ ਦਿਨ ਦੁੱਖ ਨਹੀਂ ਹੋਇਆ। ਰਾਤ ਪਈ, ਪ੍ਰਸ਼ਾਦਾ ਪਾਣੀ ਛਕਿਆ, ਵਿਸ਼ਰਾਮ ਕੀਤਾ, ਮੈਨੂੰ ਵਧੀਆ ਨੀਂਦ ਆਈ, ਪਰ ਦੁੱਖ ਤਕਲੀਫ ਥੋੜੀ ਹੋਈ, ਥੋੜੀ ਘਟੀ। ਅਗਲੇ ਦਿਨ ਫਿਰ ਪਾਠ ਸੁਣਿਆ, ਅਗਲੇ ਦਿਨ ਫਾਰ ਫਿਰ ਪਾਠ ਸੁਣਿਆ। ਪੰਜ ਦਿਨ ਲਗਾਤਾਰ ਕਹਿੰਦਾ ਮੈਂ ਇਸੇ ਤਰ੍ਹਾਂ ਸਾਰਾ ਦਿਨ ਗੁਰਸਿੱਖਾਂ ਤੋਂ ਪਾਠ ਸੁਣਦਾ ਰਹਿਣਾ। ਕਹਿੰਦਾ ਬਾਣੀ ਸੁਣ ਸੁਣ ਕੇ, ਸੁਣ ਸੁਣ ਕੇ ਧਿਆਨ ਨਾਲ ਮੇਰੇ ਹਿਰਦੇ 'ਚ ਵਸ ਗਈ, ਮੇਰੇ ਕੰਨਾਂ 'ਚ ਗੁਰਬਾਣੀ ਦੇ ਬੋਲ ਗੂੰਜਣ ਲੱਗ ਗਏ। ਸੁਣੋ ਸੰਗਤ ਜੀ, ਕਹਿੰਦਾ ਗੁਰੂ ਦੇ ਸਿੱਖ ਦਿਨੇ ਪਾਠ ਕਰਕੇ ਚਲੇ ਜਾਂਦੇ ਸਨ, ਰਾਤ ਨੂੰ ਵੀ ਮੇਰੇ ਘਰ 'ਚ ਵੀ ਤੇ ਮੇਰੇ ਦਿਮਾਗ 'ਚ ਵੀ ਗੁਰਬਾਣੀ ਦੇ ਬੋਲ ਗੂੰਜਦੇ ਰਹਿੰਦੇ ਸਨ। ਗੁਰਬਾਣੀ ਮੈਨੂੰ ਸੁਣਦੀ ਰਹਿੰਦੀ ਸੀ। ਫਿਰ ਕਿੱਥੋਂ ਰੋਗ ਰਹਿੰਦਾ? ਤਾਂ ਹੀ ਤਾਂ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਆਠ ਪਹਿਰ ਆਰਾਧ ਗੋਬਿੰਦ, ਅੱਠੇ ਪਹਿਰ ਉਸ ਪਰਮਾਤਮਾ ਨੂੰ ਆਰਾਧਨਾ ਹੈ, ਅੱਠੇ ਪਹਿਰ ਉਸ ਵਾਹਿਗੁਰੂ ਨੂੰ ਧਿਆਉਣਾ ਹੈ। ਅਸੀਂ ਕਹਿੰਦੇ ਹਾਂ ਦੋ ਘੰਟੇ ਮੈਂ ਨਾਮ ਸਿਮਰਨ ਬੰਦਗੀ ਕਰ ਲਈ, ਉਸ ਤੋਂ ਬਾਅਦ ਦਿਨੇ ਜੋ ਮਰਜ਼ੀ ਕਰਦਾ ਰਵਾਂ, ਖੁੱਲੀ ਛੁੱਟੀ ਮੈਨੂੰ ਨਾ। ਮਹਾਰਾਜ ਜੀ ਕਹਿੰਦੇ ਨੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇਰੇ ਮੱਤ ਦਾ ਕੰਟੈਕਟ ਉਸ ਪਰਮਾਤਮਾ ਨਾਲ ਸਦੈਵ ਬਣਿਆ ਰਹਿਣਾ ਚਾਹੀਦਾ ਹੈ, ਅੱਠੇ ਪਹਿਰ ਬਣਿਆ ਰਹਿਣਾ ਚਾਹੀਦਾ ਹੈ। ਕੰਮ ਕਾਰ ਕਰਦਾ ਰਹਿ, ਰੋਟੀ ਖਾ, ਸੌਂ, ਹੱਸ ਖੇਡ, ਜੋ ਮਰਜ਼ੀ ਦੁਨਿਆਵੀ ਕਾਰਜ ਕਰ, ਕਾਰ ਵਿਹਾਰ ਕਰ, ਪਰ ਚੀਤ ਨਿਰੰਜਨ ਨਾਲ, ਆਪਣਾ ਮਨ ਮਤ ਉਸ ਮਾਇਆ ਦੇ ਪ੍ਰਭਾਵ ਤੋਂ ਰਹਿਤ ਜਿਹੜਾ ਨਿਰੰਜਨ ਪਰਮਾਤਮਾ ਹੈ ਉਹਦੇ ਵਿੱਚ ਜੁੜਿਆ ਹੋਇਆ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਕਹਿੰਦਾ ਮਹਾਰਾਜ ਜੀ ਨੂੰ, ਸਤਿਗੁਰੂ ਜੀ ਮੇਰਾ ਦੁੱਖ ਰੋਗ ਠੀਕ ਹੋ ਗਿਆ, ਮੈਂ ਗੁਰਬਾਣੀ ਨਾਲ ਜੁੜ ਗਿਆ, ਮੈਂ ਗੁਰੂ ਅਰਜਨ ਸਾਹਿਬ ਜੀ ਕੋਲ ਗਿਆ, ਮੈਂ ਉਹਨਾਂ ਨੂੰ ਦੱਸਿਆ ਵੀ ਬਾਣੀ ਨਾਲ ਮੇਰੇ ਨਾਲ ਮੇਰੇ ਜੀਵਨ 'ਚ ਇਹ ਚਮਤਕਾਰ ਹੋਇਆ। ਮਹਾਰਾਜ ਨੇ ਕਿਹਾ ਵੀ ਜੇ ਤੂੰ ਇਸ ਤੋਂ ਪੱਕੀ ਮੁਕਤੀ ਚਾਹਨਾ ਹੈ, ਜੇ ਤੇਰੀ ਪੱਕੀ ਮੁਕਤੀ ਨਹੀਂ ਹੋਈ, ਜੇ ਪੱਕੀ ਮੁਕਤੀ ਚਾਹਨਾ ਤੇ ਅੰਮ੍ਰਿਤ ਵੇਲੇ ਇਸ਼ਨਾਨ ਸ਼ੁਰੂ ਕਰ, ਅੰਮ੍ਰਿਤ ਵੇਲੇ ਪਾਠ ਸ਼ੁਰੂ ਕਰ, ਇਸ ਰੋਗ ਤੋਂ ਪੱਕੀ ਮੁਕਤੀ ਹੋ ਜਾਏਗੀ। ਕਹਿੰਦਾ ਉਸ ਦਿਨ ਤੋਂ ਮੈਂ ਅੰਮ੍ਰਿਤ ਵੇਲੇ ਦਾ ਇਸ਼ਨਾਨ ਸ਼ੁਰੂ ਕੀਤਾ, ਅੰਮ੍ਰਿਤ ਵੇਲੇ ਮੈਂ ਬਾਣੀ ਦਾ ਪਾਠ ਸ਼ੁਰੂ ਕੀਤਾ। ਕਹਿੰਦੇ ਮਹਾਰਾਜ ਨੇ ਮੈਨੂੰ ਆਪਣਾ ਸਿੱਖ ਬਣਾ ਲਿਆ ਸੀ।
ਮੇਰੇ ਭਾਗ ਮਾੜੇ ਸਨ, ਸਤਿਗੁਰਾਂ ਦੀ ਸ਼ਹਾਦਤ ਉਸ ਸਮੇਂ ਤੋਂ ਬੜੇ ਥੋੜੇ ਦਿਨਾਂ ਬਾਅਦ ਹੋ ਗਈ, ਮੈਂ ਸਤਿਗੁਰਾਂ ਦੀ ਸੇਵਾ ਨਹੀਂ ਕਰ ਪਾਇਆ, ਪਰ ਸਤਿਗੁਰੂ ਮੈਂ ਹੁਣ ਤੁਹਾਡੇ ਦਰ ਤੇ ਆਇਆ, ਹੁਣ ਮੈਂ ਤੁਹਾਡੀ ਸੇਵਾ ਕਮਾਉਣਾ ਚਾਹੁੰਦਾ। ਜੈਸੇ ਪਰਉਪਕਾਰੀ ਤੁਹਾਡੇ ਪਿਤਾ ਸਨ, ਵੈਸੇ ਪਰਉਪਕਾਰੀ ਮਹਾਰਾਜ ਛੇਵੇਂ ਪਾਤਸ਼ਾਹ ਨੂੰ ਕਹਿੰਦਾ ਤੁਸੀਂ ਹੋ। ਤੇ ਅਸੀਂ ਸਾਧ ਸੰਗਤ ਜੀ ਬੜੇ ਵਡਭਾਗੇ ਹਾਂ ਜੋ ਮਹਾਰਾਜ ਨੇ ਸਾਨੂੰ ਕਿੰਨਾ ਕੁਝ ਦਿੱਤਾ, ਗੁਰਬਾਣੀ ਦਾ ਗਿਆਨ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਰੀ ਨਰੋਲ ਬਾਣੀ ਸਾਡੇ ਕੋਲ ਹੈ, ਫੋਨ ਸਾਡੇ ਕੋਲ ਨੇ, ਟੀਵੀ ਸਾਡੇ ਕੋਲ ਨੇ, ਵੱਡੇ ਵੱਡੇ ਸਪੀਕਰ ਸਾਡੇ ਕੋਲ ਨੇ, ਅਸੀਂ ਬਾਣੀ ਅੱਠੇ ਪਹਿਰ ਸੁਣ ਸਕਦੇ ਹਾਂ। ਘਰ ਦੇ ਵਿੱਚ ਗੁਰਬਾਣੀ ਲਗਾ ਕੇ ਰੱਖਿਆ ਕਰੋ ਸੰਗਤ ਜੀ, ਮੱਧਮ ਮੱਧਮ ਆਵਾਜ਼ 'ਚ, ਮਿੱਠੀ ਮਿੱਠੀ ਆਵਾਜ਼ 'ਚ katha ਗੁਰਬਾਣੀ ਦੀ ਲਗਾ ਕੇ ਰੱਖਿਆ ਕਰੋ, ਕੀਰਤਨ ਗੁਰਬਾਣੀ ਦਾ ਲਗਾ ਕੇ ਰੱਖਿਆ ਕਰੋ, ਗੁਰਬਾਣੀ ਦਾ ਪਾਠ ਲਗਾ ਕੇ ਰੱਖਿਆ ਕਰੋ। ਇਹ ਸਾਰੀਆਂ ਚੀਜ਼ਾਂ ਦੀਆਂ ਵੱਖਰੀਆਂ ਵੱਖਰੀਆਂ ਬਖਸ਼ਿਸ਼ਾਂ ਨੇ, ਵੱਖਰਾ ਵੱਖਰਾ ਮਹਾਤਮ ਹੈ। ਜਿੰਨਾ ਖਜ਼ਾਨਾ ਲੁੱਟ ਸਕਦੇ ਹੋ ਨਾ, ਮੈਂ ਕਹਿੰਦਾ ਲੁੱਟ ਲਓ। ਮਹਾਰਾਜ ਭਗਤ ਜੀ ਕਹਿੰਦੇ ਨਾ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਹੇਂਗੇ ਪ੍ਰਾਣ ਜਾਹੇਂਗੇ ਛੂਟ। ਫਿਰ ਪਛਤਾਵਾ ਕਰਾਂਗੇ ਜਦੋਂ ਅੰਤਲਾ ਸਮਾਂ ਆ ਗਿਆ ਵੀ ਮੈਂ ਸੁਣ ਲੈਂਦਾ, ਮੈਂ ਕਰ ਲੈਂਦਾ, ਮੈਂ ਪੜ੍ਹ ਲੈਂਦਾ, ਫਿਰ ਸਮਾਂ ਖੁੰਝ ਜਾਣਾ। ਹੁਣ ਸਾਡੇ ਕੋਲ ਸਮਾਂ ਹੈ, ਹੁਣ ਸਾਡੇ ਕੋਲ ਵਕਤ ਹੈ, ਥੋੜ੍ਹਾ ਜਿਹਾ ਮਨ ਨੂੰ ਝੁਕਾਈਏ ਗੁਰੂ ਵੱਲ, ਥੋੜ੍ਹਾ ਜਿਹਾ ਜੋੜੀਏ, ਆਪਣੇ ਬੱਚਿਆਂ ਨੂੰ ਜੋੜੀਏ, ਆਪ ਜੁੜੀਏ, ਬਾਣੀ ਦੇ ਪਾਠ ਕਰੋ। ਮੈਂ ਕਹਿੰਦਾ ਛੋਟੇ ਪਾਠਾਂ ਤੋਂ ਸ਼ੁਰੂ ਕਰ ਲਓ, ਚੌਪਈ ਸਾਹਿਬ ਦਾ ਪਾਠ ਪੰਜ ਮਿੰਟ ਦਾ ਉਹ ਕਰੋ, ਜਪਜੀ ਸਾਹਿਬ ਦਾ ਪਾਠ ਦਸ ਪੰਦਰਾਂ ਮਿੰਟ 'ਚ ਹੋ ਜਾਂਦਾ, ਉਹ ਸ਼ੁਰੂ ਕਰੋ, ਫਿਰ ਹੌਲੀ ਹੌਲੀ ਅੱਗੇ ਵਧੋ, ਫਿਰ ਪੰਜੇ ਬਾਣੀਆਂ ਦੇ ਪਾਠ ਵੱਲ ਆਓ, ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਵੱਲ ਆਓ, ਫਿਰ ਸਹਿਜ ਪਾਠ ਸ਼ੁਰੂ ਕਰ ਲਓ। ਦੇਖਿਓ ਸਤਿਗੁਰੂ ਮਹਾਰਾਜ ਤੁਹਾਡੀਆਂ।